ਪਿਆਰੇ ਦਰਸ਼ਕੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਅਸਲੀ ਅਤੇ ਨਕਲੀ ਦੁੱਧ ਦੀ ਪਹਿਚਾਣ ਦੇ ਬਾਰੇ ਵਿਚਾਰ ਚਰਚਾ ਕਰਾਂਗਾ। ਕੀ ਤੁਸੀਂ ਮਿਲਾਵਟ ਵਾਲਾ ਦੁੱਧ ਪੀ ਰਹੇ ਹੋ? ਕੀ ਤੁਹਾਡੇ ਦੁੱਧ ਦੇ ਵਿੱਚ ਪਾਣੀ ਹੈ? ਕੀ ਤੁਹਾਡੇ ਦੁੱਧ ਦੇ ਵਿੱਚ Starch ਮਿਲਿਆ ਹੋਇਆ ਹੈ? ਕੀ ਤੁਹਾਡੇ ਦੁੱਧ ਦੇ ਵਿੱਚ Detergent ਪਾਊਡਰ ਜਾਂ Urea ਦੀ ਮਿਲਾਵਟ ਹੈ? ਕੀ ਤੁਸੀਂ ਆਪਣੇ ਘਰ ਦੇ ਵਿੱਚ ਅਸਲੀ ਅਤੇ ਨਕਲੀ ਦੁੱਧ ਦੀ ਪਹਿਚਾਣ ਕਰਨਾ ਚਾਹੁੰਦੇ ਹੋ? ਅਗਰ ਤੁਸੀਂ ਆਪਣੇ ਘਰ ਦੇ ਵਿੱਚ ਮਿਲਾਵਟੀ ਦੁੱਧ ਦੀ ਪਹਿਚਾਣ ਕਰਨਾ ਚਾਹੁੰਦੇ ਹੋ ਤੇ ਅੱਜ ਮੈਂ ਇਸ ਵੀਡੀਓ ਰਾਹੀਂ ਤੁਹਾਨੂੰ 3-4 ਬਹੁਤ ਹੀ ਆਸਾਨ ਤਰੀਕੇ ਦੱਸਾਂਗਾ, ਜਿਨ੍ਹਾਂ ਦਾ ਘਰ ਦੇ ਵਿੱਚ ਇਸਤੇਮਾਲ ਕਰਕੇ ਤੁਸੀਂ ਅਸਲੀ ਅਤੇ ਨਕਲੀ ਦੁੱਧ ਦੀ ਪਹਿਚਾਣ ਕਰ ਸਕਦੇ ਹੋ। ਪੁਰਾਣੇ ਜ਼ਮਾਨਿਆਂ ਦੇ ਵਿੱਚ ਤਾਂ ਦੁੱਧ ਦੇ ਵਿੱਚ ਕੇਵਲ ਪਾਣੀ ਦੀ ਹੀ ਮਿਲਾਵਟ ਕੀਤੀ ਜਾਂਦੀ ਸੀ ਜਾਂ ਦੁੱਧ ਦੇ ਵਿੱਚੋਂ ਕਰੀਮ ਕੱਢ ਲਈ ਜਾਂਦੀ ਸੀ ਅਤੇ ਦੁੱਧ ਪਤਲਾ ਹੋ ਜਾਂਦਾ ਸੀ, ਜੋ ਕਿ ਸਿਹਤ ਵਾਸਤੇ ਨੁਕਸਾਨਦਾਇਕ ਨਹੀਂ ਸੀ। ਪਰ ਅੱਜ ਦੇ ਜ਼ਮਾਨੇ ਦੇ ਵਿੱਚ ਇਨਸਾਨ ਹੀ ਇਨਸਾਨ ਨੂੰ ਮਾਰਨ ਤੇ ਤੁਲਿਆ ਹੋਇਆ ਹੈ। ਇਨਸਾਨ ਹੀ ਇੱਕ ਦੂਜੇ ਦਾ ਜਾਨੀ ਦੁਸ਼ਮਣ ਬਣਿਆ ਹੋਇਆ ਹੈ। ਇਨਸਾਨ ਅੱਜ ਕੱਲ੍ਹ ਕਈ ਪ੍ਰਕਾਰ ਦੇ ਸਿੰਥੈਟਿਕ ਦੁੱਧ, ਜਿਸ ਦੇ ਵਿੱਚ Detergent ਪਾਊਡਰ, Urea ਅਤੇ ਕੈਮੀਕਲ ਪਾ ਕੇ ਦੁੱਧ ਤਿਆਰ ਕਰਕੇ ਮਾਰਕੀਟ ਦੇ ਵਿੱਚ ਉਤਾਰ ਰਿਹਾ ਹੈ, ਜੋ ਕਿ ਸਿਹਤ ਵਾਸਤੇ ਬਹੁਤ ਹੀ ਨੁਕਸਾਨਦਾਇਕ ਹੈ। Urea ਅਤੇ ਕੈਮੀਕਲ ਮਿਕਸ ਬਣਿਆ ਦੁੱਧ ਕਈ ਪ੍ਰਕਾਰ ਦੇ ਗੰਭੀਰ ਕੈਂਸਰ ਦੇ ਰੋਗ ਪੈਦਾ ਕਰ ਰਿਹਾ ਹੈ। Starch ਪਾਊਡਰ ਅਤੇ Detergent ਦੇ ਨਾਲ ਬਣਿਆ ਹੋਇਆ ਦੁੱਧ ਪੇਟ ਦੇ ਕਈ ਪ੍ਰਕਾਰ ਦੇ ਗੰਭੀਰ ਰੋਗ ਪੈਦਾ ਕਰ ਰਿਹਾ ਹੈ। ਦਰਸ਼ਕੋ, ਅੱਜ ਮੈਂ ਤੁਹਾਨੂੰ ਨਕਲੀ ਅਤੇ ਅਸਲੀ ਦੁੱਧ ਦੀ ਪਹਿਚਾਣ ਦੱਸਣ ਜਾ ਰਿਹਾ ਹਾਂ ਤੇ ਆਓ ਸ਼ੁਰੂ ਕਰਦੇ ਹਾਂ ਇਹ ਵੀਡੀਓ। ਮੈਂ ਤੁਹਾਡਾ ਆਪਣਾ doctor TS Bedi, YouTube channel Dr Bedi and Sons ਤੇ ਇਹ ਵੀਡੀਓ ਪੇਸ਼ ਕਰ ਰਿਹਾ ਹਾਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਦੁੱਧ ਦੇ ਵਿੱਚ ਅਗਰ ਪਾਣੀ ਹੈ ਤਾਂ ਉਸ ਦੀ ਆਪਾਂ ਕਿਵੇਂ ਪਹਿਚਾਣ ਕਰਨੀ ਹੈ। ਦਰਸ਼ਕੋ, ਉਸ ਦੀ ਪਹਿਚਾਣ ਵਾਸਤੇ ਇੱਕ ਲੈਕਟੋਮੀਟਰ ਹੈ। ਇਸ ਦੇ ਰਾਹੀਂ ਆਪਾਂ ਦੁੱਧ ਦੇ ਵਿੱਚ ਪਤਾ ਲਗਾ ਸਕਦੇ ਹਾਂ ਕਿ ਕਿੰਨੇ ਪਰਸੈਂਟ ਪਾਣੀ ਹੈ। ਆਓ ਆਪਾਂ ਤੁਹਾਨੂੰ ਤਰੀਕਾ ਦੱਸ ਰਹੇ ਹਾਂ। ਇਹ ਜੱਗ ਲੈ ਲੈਣਾ, ਇਸ ਦੀ ਜਗ੍ਹਾ ਤੇ ਤੁਸੀਂ ਘਰ ਦੇ ਵਿੱਚ ਵੱਡਾ ਗਲਾਸ ਵੀ ਲੈ ਸਕਦੇ ਹੋ। ਇਸ ਦੇ ਵਿੱਚ ਮੈਂ ਪੂਰਾ ਪਾਣੀ ਪਾਇਆ ਹੋਇਆ ਹੈ। ਲੈਕਟੋਮੀਟਰ ਨੂੰ ਮੈਂ ਇਸ ਦੇ ਵਿੱਚ ਪਾ ਰਿਹਾ ਹਾਂ। ਲੈਕਟੋਮੀਟਰ ਪਾਣੀ ਦੇ ਵਿੱਚ ਪੂਰਾ ਡੁੱਬ ਗਿਆ ਹੈ ਕਿਉਂਕਿ ਇਸ ਦੇ ਵਿੱਚ 100% ਪਾਣੀ ਹੈ। ਹੁਣ ਮੈਂ ਇਹ ਕੱਢ ਕੇ ਇਸ ਦੀ ਜਗ੍ਹਾ ਤੇ ਪਿਓਰ ਦੁੱਧ ਪਾਵਾਂਗਾ।
ਇਹ ਪਿਓਰ ਦੁੱਧ ਹੈ। ਲੈਕਟੋਮੀਟਰ ਪੂਰਾ ਥੱਲੇ ਨਹੀਂ ਗਿਆ ਕਿਉਂਕਿ ਇਹ ਦੁੱਧ ਪਿਓਰ ਹੈ। ਹੁਣ ਮੈਂ ਇਸ ਦੁੱਧ ਦੇ ਵਿੱਚ ਪਾਣੀ ਮਿਲਾ ਕੇ ਇਸ ਦੇ ਵਿੱਚ ਪਾਵਾਂਗਾ, ਫਿਰ ਤੁਹਾਨੂੰ ਉਸ ਦਾ ਵੀ ਪਤਾ ਲੱਗ ਜਾਏਗਾ। ਇਹ ਪਾਣੀ ਮਿਲਿਆ ਹੋਇਆ ਦੁੱਧ ਹੈ। ਇਹ ਕਾਫੀ ਥੱਲੇ ਚਲਾ ਗਿਆ ਹੈ। ਇਸ ਤੋਂ ਇਹ ਜੱਜਮੈਂਟ ਹੋ ਰਹੀ ਹੈ ਕਿ ਇਸ ਦੁੱਧ ਦੇ ਵਿੱਚ ਲਗਭਗ 60% ਪਾਣੀ ਹੈ ਔਰ 40% ਦੁੱਧ ਹੈ। ਦਰਸ਼ਕੋ, ਇਸ ਤਰੀਕੇ ਦੇ ਨਾਲ ਤੁਸੀਂ ਘਰ ਦੇ ਵਿੱਚ ਲੈਕਟੋਮੀਟਰ ਰੱਖ ਕੇ ਦੁੱਧ ਦੀ ਪਹਿਚਾਣ ਕਰ ਸਕਦੇ ਹੋ। ਇਸ ਤੋਂ ਇਲਾਵਾ ਸਿੰਪਲ ਤਰੀਕਾ ਹੈ ਵੀ ਤੁਸੀਂ ਪਿਓਰ ਦੁੱਧ ਨੂੰ ਲੈ ਕੇ ਇੱਕ ਪਲੇਟ ਲੈ ਕੇ ਉਸ ਦੇ ਉੱਪਰ ਰੱਖ ਦਿਓ। ਇਹ ਦੇਖੋ, ਦੁੱਧ ਬੜੀ ਆਸਾਨੀ ਦੇ ਨਾਲ ਨੀਚੇ ਆ ਗਿਆ ਹੈ ਔਰ ਉੱਪਰ ਲੇਅਰ ਬਣ ਗਈ ਹੈ। ਅਗਰ ਤੁਹਾਡੇ ਦੁੱਧ ਦੇ ਵਿੱਚ ਪਾਣੀ ਹੈ ਤਾਂ ਤੁਸੀਂ ਉਹ ਪਾਣੀ ਵਾਲੇ ਦੁੱਧ ਦੀ ਇਸੇ ਤਰ੍ਹਾਂ ਹੀ 2 ਡ੍ਰੌਪ ਥਾਲੀ ਦੇ ਉੱਪਰ ਪਾ ਕੇ ਰੱਖ ਦਿਓ ਤੇ ਤੁਹਾਡਾ ਦੁੱਧ ਨੀਚੇ ਇੱਕਦਮ ਚਲੇ ਜਾਏਗਾ, ਪਰ ਲੇਅਰਸ ਨਹੀਂ ਬਣੇਗੀ। ਜੇ ਬਣੇਗੀ ਤਾਂ ਬਹੁਤ ਫਿੱਕੀ ਬਣੇਗੀ। ਇਹਨਾਂ ਦੋ ਤਰੀਕਿਆਂ ਦੇ ਨਾਲ ਆਪਾਂ ਦੁੱਧ ਦੇ ਵਿੱਚ ਪਾਣੀ ਦੀ ਪਹਿਚਾਣ ਕਰ ਸਕਦੇ ਹਾਂ। ਆਓ ਹੁਣ ਦੂਸਰਾ ਤਰੀਕਾ ਹੈ ਵੀ ਆਪਾਂ ਦੇਖਣਾ ਕਿ ਆਪਣੇ ਦੁੱਧ ਦੇ ਵਿੱਚ ਕੋਈ Starch ਪਾਊਡਰ ਜਾਂ ਕੋਈ Detergent ਪਾਊਡਰ ਤਾਂ ਨਹੀਂ ਮਿਲਿਆ ਹੋਇਆ। ਤੁਸੀਂ ਕੀ ਕਰਨਾ ਹੈ ਕਿ ਆਪਣੀ ਹਥੇਲੀ ਦੇ ਉੱਪਰ ਥੋੜਾ ਜਿਹਾ ਦੁੱਧ ਪਾ ਲੈਣਾ ਹੈ, ਇਸ ਨੂੰ ਤੁਸੀਂ ਮਲਣਾ ਹੈ। ਇਸ ਤਰ੍ਹਾਂ 2-4 ਮਿੰਟ ਮਲਣ ਦੇ ਨਾਲ ਇਹ ਸਾਰਾ ਦੁੱਧ ਤੁਹਾਡੀ ਹਥੇਲੀ ਦੇ ਵਿੱਚ ਐਡਜਸਟ ਹੋ ਜਾਏਗਾ, ਜਜ਼ਬ ਹੋ ਜਾਏਗਾ ਔਰ ਤੁਹਾਡੇ ਹਥੇਲੀ ਦੇ ਵਿੱਚ ਡਰਾਈਨੈਸ ਆ ਜਾਏਗੀ। ਇਸ ਤੋਂ ਇਹ ਜੱਜਮੈਂਟ ਹੁੰਦੀ ਹੈ ਕਿ ਤੁਹਾਡਾ ਦੁੱਧ ਪਿਓਰ ਹੈ। ਅਗਰ ਤੁਹਾਡੇ ਦੁੱਧ ਦੇ ਵਿੱਚ Detergent ਮਿਲਿਆ ਹੋਏਗਾ ਤੇ ਤੁਹਾਡਾ ਹੱਥ ਚਿਕਨਾ ਹੋ ਜਾਏਗਾ ਔਰ ਉਸ ਦੇ ਵਿੱਚੋਂ ਸਮੈਲ ਆਉਣੀ ਸ਼ੁਰੂ ਹੋ ਜਾਏਗੀ। ਦਰਸ਼ਕੋ, ਇਹ ਸੀ Starch ਨੂੰ ਚੈੱਕ ਕਰਨ ਦਾ ਤਰੀਕਾ। ਹੁਣ ਮੈਂ ਤੁਹਾਨੂੰ Detergent ਮਿਲੇ ਹੋਏ ਦੁੱਧ ਅਤੇ ਪਿਓਰ ਦੁੱਧ ਦੀ ਇੱਕ ਪਹਿਚਾਣ ਹੋਰ ਦੱਸਦਾ ਹਾਂ ਕਿ ਤੁਸੀਂ Detergent ਮਿਲੇ ਹੋਏ ਦੁੱਧ ਦੇ ਵਿੱਚ ਅਤੇ ਪਿਓਰ ਦੁੱਧ ਦੇ ਵਿੱਚ ਥੋੜ੍ਹੀ ਜਿਹੀ ਹਲਦੀ ਪਾਉਣੀ ਹੈ।
ਇਹ ਇਸ ਕੱਪ ਦੇ ਵਿੱਚ ਮੈਂ ਪਿਓਰ ਦੁੱਧ ਪਾ ਰਿਹਾ ਹਾਂ। ਇਸ ਕੱਪ ਦੇ ਵਿੱਚ Detergent ਮਿਲਿਆ ਹੋਇਆ ਦੁੱਧ ਹੈ। ਹੁਣ ਮੈਂ ਦੋਨਾਂ ਦੇ ਵਿੱਚ ਹਲਦੀ ਪਾ ਰਿਹਾ ਹਾਂ। ਇਹ ਕੁਝ ਦੇਰ ਬਾਅਦ Detergent ਮਿਲੇ ਹੋਏ ਦੁੱਧ ਦਾ ਕਲਰ ਰੈੱਡ ਹੋ ਗਿਆ ਹੈ ਔਰ ਪਿਓਰ ਦੁੱਧ ਦਾ ਹਲਦੀ ਵਰਗਾ ਰੰਗ ਹੈ। ਇਸ ਤਰੀਕੇ ਰਾਹੀਂ ਤੁਸੀਂ ਜੱਜ ਕਰ ਸਕਦੇ ਹੋ ਕਿ ਤੁਹਾਡੇ ਦੁੱਧ ਦੇ ਵਿੱਚ Detergent ਮਿਲਿਆ ਹੋਇਆ ਹੈ ਜਾਂ ਨਹੀਂ। ਦਰਸ਼ਕੋ, ਇੱਕ ਹੋਰ ਤਰੀਕਾ ਹੈ ਵੀ ਤੁਸੀਂ ਮਾਰਕੀਟ ਦੇ ਵਿੱਚੋਂ ਟਿੰਚਰ ਆਇਓਡੀਨ ਲੈ ਕੇ ਆਉਣੀ ਹੈ। ਟਿੰਚਰ ਆਇਓਡੀਨ ਲਿਆ ਕੇ ਤੁਸੀਂ 5-7 10 ml pure ਦੁੱਧ ਲੈ ਲੈਣਾ ਹੈ ਔਰ 5-7 10 ml ਤੁਸੀਂ Detergent ਵਾਲਾ ਦੁੱਧ ਲੈ ਲੈਣਾ ਹੈ। ਉਹਨਾਂ ਦੋਨਾਂ ਦੇ ਵਿੱਚ 5-5 ਡ੍ਰੌਪਸ ਤੁਸੀਂ ਟਿੰਚਰ ਆਇਓਡੀਨ ਦੇ ਪਾਉਣੇ ਹਨ। ਟਿੰਚਰ ਆਇਓਡੀਨ ਦੇ ਪਾਉਣ ਦੇ ਨਾਲ ਪਿਓਰ ਦੁੱਧ ਇਸ ਸ਼ਕਲ ਦੇ ਵਿੱਚ ਰਹੇਗਾ ਔਰ ਇੰਪਿਓਰ ਦੁੱਧ ਰੈੱਡ ਹੋ ਜਾਏਗਾ। ਇਸ ਤਰੀਕੇ ਰਾਹੀਂ ਤੁਸੀਂ ਜੱਜ ਕਰ ਸਕਦੇ ਹੋ। ਦਰਸ਼ਕੋ, ਇਹਨਾਂ ਤਰੀਕਿਆਂ ਰਾਹੀਂ ਤੁਸੀਂ ਅਸਲੀ ਅਤੇ ਨਕਲੀ ਦੁੱਧ ਦੀ ਪਹਿਚਾਣ ਕਰ ਸਕਦੇ ਹੋ। ਅਗਰ ਮੇਰੀ ਇਹ ਵੀਡੀਓ ਪਸੰਦ ਆਏ ਤਾਂ ਇਸ ਨੂੰ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਵੀਡੀਓ ਵੇਖਣ ਦਾ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।